ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਪੰਜਾਬੀ ਲਿਖਾਰੀ ਸਭਾ ਦੀ ਹਰਿਆਵਲ ਸੱਥ ਤੋਂ ਜੀ। ਤੇ ਜਿਵੇਂ ਕਿ ਅਸੀਂ ਇੱਕ ਬੇਨਤੀ ਕੀਤੀ ਸੀਗੀ ਹਰ ਦੋਸਤਾਂ ਨੂੰ, ਸਾਰੇ ਵੀਰਾਂ ਨੂੰ ਕਿ ਕਿਸੇ ਦੇ ਵੀ ਖੇਤ ਕੋਈ ਅੰਬ, ਅਮਰੂਦ, ਟਾਹਲੀ ਜੋ ਵੀ ਹੋਵੇ, ਸਾਨੂੰ ਹਰਿਆਵਲ ਸੱਥ ਵਾਸਤੇ ਦੇ ਸਕਦਾ ਹੈ। ਤੇ ਇਦਾਂ ਦਾ ਇੱਕ ਉਪਰਾਲਾ ਕੀਤਾ ਹੈ ਮੇਰੇ ਪਿੰਡ ਤੋਂ ਨੇ ਜਗਜੀਤ ਸਿੰਘ ਸੰਧੂ ਤੇ ਨਾਲ ਨੇ ਨਵਰਾਜ ਸਿੰਘ। ਮੈਂ ਤੁਹਾਨੂੰ ਤਸਵੀਰ ਵੀ ਦਿਖਾਉਣਾ ਉਹਨਾਂ ਦੀ। ਸਭ ਤੋਂ ਪਹਿਲਾਂ ਦੱਸਾਂ ਤੁਹਾਨੂੰ ਮੈਂ ਗੱਲ ਇਹ ਕਿ ਵੇਖੋ, 16 ਦੇ ਕਰੀਬ ਅੰਬਾਂ ਦੇ ਬੂਟੇ ਤਿਆਰ ਕਰਕੇ ਜੀ ਅੱਜ ਸਾਨੂੰ ਹਰਿਆਵਲ ਸੱਥ ਵਾਸਤੇ ਇਹਨਾਂ ਨੇ ਦੇ ਦਿੱਤੇ ਨੇ, ਲੈ ਕੇ ਚੱਲੇ ਆਂ। ਇਹਨਾਂ ਨੇ ਕਿਹਾ ਸੀ ਆਓ, ਅਸੀਂ ਤਿਆਰ ਕਰਕੇ ਰੱਖੇ ਨੇ ਬੂਟੇ। ਤੇ ਇਹ ਨੇ ਮੇਰੇ ਵੀਰ ਦਲਜੀਤ ਸੰਧੂ ਤੇ ਨਾਲ ਨਵਰਾਜ ਸਿੰਘ। ਤੇ ਇਹਨਾਂ ਇਹ ਖੁਦ ਵੀ ਇੱਥੇ ਦੇਖੋ, ਇਹਨਾਂ ਦੀ ਇਹ ਬਗੀਚੀ 'ਚ ਖੜੇ ਅਸੀਂ। ਇਹਨਾਂ ਦੇ ਦੇਖੋ ਬੜੇ ਹੀ ਸੋਹਣੇ ਔਰ ਬੜੀ ਕੀਮਤੀ ਬੂਟੇ, ਜਿੱਦਾਂ ਅੰਜੀਰ ਦਾ ਦੇਖੋ ਇਹਨਾਂ ਕਟਿੰਗ ਕਰਤੀ ਥੋੜੇ ਦਿਨ, ਔਰ ਅਮਰੂਦ, ਨਾਰ, ਅੰਗੂਰ ਸਾਰੇ ਇਹਨਾਂ ਨੇ ਨਾ ਜੀ, ਆਲੂ ਬੁਖਾਰਾ ਤੇ ਇਹ ਵੱਡਾ ਜਾਮਣ ਇੱਕ। ਇਹ ਵੀ ਪੌਦਿਆਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਵਾਤਾਵਰਨ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਪਾਇਆ ਹੋਇਆ ਹੈ। ਤੇ ਮੈਨੂੰ ਖੁਸ਼ੀ ਕਿ ਅੱਜ ਇਹਨਾਂ ਮੈਨੂੰ ਵੀ ਬੂਟੇ ਦੇ ਕੇ ਨਵਾਜਿਆ ਹੈ। ਤੇ ਧੰਨਵਾਦ ਜਗਜੀਤ ਸੰਧੂ।